ਸਾਡੇ ਨਾਲ ਇਸ ਵੇਲੇ ਆਮ ਆਦਮੀ ਪਾਰਟੀ ਜਲੰਧਰ ਦੇ ਉਮੀਦਵਾਰ ਪਵਨ ਟੀਨੂੰ ਜੁੜੇ ਹੋਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਅੱਜ ਉਹ ਹਲਕੇ ਦੇ ਵਿੱਚ ਆਏ ਨੇ, ਜਲੰਧਰ ਕੈਂਟ ਦੇ ਹਲਕਾ ਪਿੰਡ ਖੁਸਰੋਪੁਰ ਦੇ ਵਿੱਚ। ਆਪਣੇ ਸੰਬੋਧਨ ਵਿੱਚ ਉਹਨਾਂ ਨੇ ਗੱਲਬਾਤ ਕਰਦਿਆਂ ਲੋਕਾਂ ਤੋਂ ਆਪਣੇ ਵੋਟਾਂ ਦੀ ਮੰਗ ਵੀ ਕੀਤੀ ਹੈ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਆਪਣੇ ਚੈਨਲ ਦੇ ਰਾਹੀਂ ਕਿ ਉਹਨਾਂ ਦਾ ਕੀ ਕਹਿਣਾ ਆ, ਤੇ ਹੋਰ ਵੀ ਅਸੀਂ ਗੱਲਬਾਤ ਦੇ ਦੌਰਾਨ ਉਹਨਾਂ ਨਾਲ ਪੁੱਛ ਪੜਤਾਲ ਵੀ ਕੀਤੀ ਜਾਊਗੀ। ਅ, ਟੀਨੂੰ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
Thank you ਜੀ।
ਅ, ਅੱਜ ਤੁਸੀਂ ਹਲਕਾ ਅ, ਜਲੰਧਰ ਕੈਂਟ ਦੇ ਵਿੱਚ ਆਏ ਹੋ ਤੇ ਖੁਸਰੋਪੁਰ ਦੇ ਵਿੱਚ, ਤੁਸੀਂ ਪਹਿਲਾਂ ਤਾਂ ਇਹ ਦੱਸੋ ਕਿ ਅੱਜ ਦੀ ਕੀ ਅਪੀਲ ਹੈ ਤੁਹਾਡੀ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਆਮ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਜਿਹੜੀਆਂ ਇੱਕ ਜੂਨ ਨੂੰ ਹੋਣ ਜਾ ਰਹੀਆਂ, ਉਹਦੇ ਵਿੱਚ ਲੋਕਾਂ ਨੂੰ ਆਮ ਆਦਮੀ ਪਾਰਟੀ ਨੂੰ ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾਉਣ ਦੀ ਅਪੀਲ ਕਰਨ ਆਏ ਹਾਂ। ਪਿੰਡਾਂ 'ਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਇਹ ਤੋਂ ਪਹਿਲਾਂ ਅਸੀਂ ਸਮਰਾਵਾਂ, ਭੋਡੇ ਸਪਰਾਏ ਤੇ ਜਲੰਧਰ ਸ਼ਹਿਰ ਵੀ ਅਸੀਂ ਮੀਟਿੰਗਾਂ ਕਰਕੇ ਆਏ ਹਾਂ। ਲੋਕਾਂ ਦਾ ਬਹੁਤ ਉਤਸ਼ਾਹ ਆਇਆ, ਕਿਉਂਕਿ ਸਰਕਾਰ ਨੇ ਥੋੜ੍ਹੇ ਸਮੇਂ 'ਚ ਹੀ ਵੱਡਾ ਇੱਕ ਤਾਂ ਕੰਮ ਕੀਤਾ, ਜਿਹੜਾ ਨੱਬੇ ਪਰਸੈਂਟ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਕਿਸਾਨਾਂ ਨੂੰ ਬਿਜਲੀ ਪੂਰੀ ਮਿਲ ਰਹੀ ਆ, ਬਿਨਾਂ ਡੀਜ਼ਲ ਫੂਕਿਆਂ ਉਹਨਾਂ ਦੀ ਫਸਲ ਪਲ ਰਹੀ ਆ, ਫਸਲ ਦਾ ਮੁੱਲ ਵੀ ਪੂਰਾ ਮਿਲਦਾ, ਟਾਈਮ ਸਿਰ ਮਿਲਦਾ। ਨਵੇਂ ਸਕੂਲ ਬਣ ਰਹੇ ਐਮੀਨੈਂਸ ਤੇ ਆਮ ਆਦਮੀ ਕਲੀਨਿਕਸ ਬਣ ਰਹੇ ਆ, ਮੁਫਤ ਦਵਾਈਆਂ ਮਿਲ ਰਹੀਆਂ, ਮੁਫਤ ਮੁਫਤ ਟੈਸਟ ਹੋ ਰਹੇ ਆ। ਵੱਡੀ ਗੱਲ ਆ ਵੀ ਪੰਜਾਬ 'ਚ ਪਹਿਲੀ ਵਾਰ ਨਾ ਇੱਕ ਦਫ਼ਤਰਾਂ 'ਚ ਇਮਾਨਦਾਰੀ ਵਾਲਾ ਜਿਹੜਾ ਕੰਮ ਸ਼ੁਰੂ ਹੋ ਗਿਆ। ਅਧਿਕਾਰੀ ਮੁਲਾਜ਼ਮ ਥੋੜ੍ਹਾ ਜਿਹਾ ਹੁਣ ਕਰਪਸ਼ਨ ਤੋਂ ਡਰਦੇ ਆ ਤੇ ਲੋਕਾਂ ਅੱਗੇ ਜਵਾਬਦੇਹ ਹੋ ਗਏ ਆ। ਇਹ ਹੋਰ ਅੱਗੇ ਜਾ ਕੇ ਫਰਕ ਪਏਗਾ। ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰਸ ਆ, ਉਹ ਬਹੁਤ ਅ, ਜੋਸ਼ ਵਾਲੇ ਆ ਤੇ ਬਹੁਤ ਜ਼ਮੀਨ ਦੇ ਵਿੱਚ ਕੰਮ ਕਰਨ ਵਾਲੇ ਆ, ਦਿਖਾਵਾ ਨਹੀਂ ਕਰਦੇ, ਜ਼ਮੀਨ ਨਾਲ ਜੁੜ ਕੇ ਕੰਮ ਕਰਦੇ ਆ। ਇਹਦਾ ਤੁਸੀਂ ਦੇਖ ਲਓ, ਇਹਦਾ ਸਬੂਤ ਆ ਦੋ ਹਜ਼ਾਰ ਬਾਈ ਦੀਆਂ ਚੋਣਾਂ। ਲੋਕਾਂ ਨੂੰ ਪਤਾ ਵੀ ਨਹੀਂ ਲੱਗਾ ਤੇ ਇਹਨਾਂ ਨੇ ਅੰਦਰੋਂ ਅੰਦਰੀ, ਜਿੱਦਾਂ ਬੱਤਖ ਨਾ ਉੱਪਰੋਂ ਸ਼ਾਂਤ ਹੁੰਦੀ ਆ, ਵਿੱਚੋਂ ਪੈਰ ਮਾਰ ਮਾਰ ਅੱਗੇ ਤੁਰੀ ਜਾਂਦੀ ਆ, ਇਦਾਂ ਹੀ ਇਹਨਾਂ ਨੇ ਕੰਮ ਕੀਤਾ ਤੇ ਬਾਨਵੇਂ ਸੀਟਾਂ ਜਿੱਤ ਗਏ। ਤੇ ਸਾਰਾ ਪੰਜਾਬ ਹੀ ਇਹਨਾਂ ਦੇ ਨਾਲ ਖੜਾ ਹੁਣ ਤੇ ਮੈਂ ਵੀ ਨਾਲ ਹੀ ਖੜਾ ਹੁਣ।
ਪਵਨ ਟੀਨੂੰ ਜੀ, ਇੱਕ ਗੱਲ ਦੱਸੋ, ਤੁਸੀਂ ਨਾ ਬੜੇ ਇਮਾਨਦਾਰ ਲੀਡਰ ਜਿਹੜੇ ਉਹ ਮੰਨੇ ਜਾਂਦੇ ਹੋ ਤੇ ਗਰੀਬ ਲੋਕਾਂ ਦੇ ਮਸੀਹਾ ਵੀ ਜਿਹੜੇ ਆ ਤੁਹਾਨੂੰ ਲੋਕ ਮੰਨਦੇ ਰਹੇ ਨੇ। ਤੁਸੀਂ ਗੱਲ ਕੀਤੀ ਹੈ ਕਿ ਫ੍ਰੀ ਦੀ ਜਿਹੜੀ ਬਿਜਲੀ ਆ ਉਹ ਦਿੱਤੀ ਜਾ ਰਹੀ ਆ ਪੰਜਾਬ ਸਰਕਾਰ ਵੱਲੋਂ ਤੇ ਲੋਕ ਬੜੇ ਖੁਸ਼ ਵੀ ਨੇ। ਪਰ ਜਿਹੜੀ ਇਹ ਫ੍ਰੀ ਦੀ ਚੀਜ਼ ਆ, ਜੇਕਰ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਉਹਨਾਂ ਨੂੰ ਇਸ ਕਾਬਲ ਬਣਾਇਆ ਜਾਵੇ ਕਿ ਉਹ ਫ੍ਰੀ ਦੇ ਅ, ਲੈਣ ਤੋਂ ਬਜਾਏ ਉਹ ਆਪਣੇ ਅ, ਜਿਹੜੇ ਉਹ ਗੌਰਮੈਂਟ ਨੂੰ ਪੈਸਾ ਦੇਣ ਵੀ, ਬਿੱਲ ਦੇਣ ਵੀ ਤੇ ਆਪਣੇ ਰੁਜ਼ਗਾਰ ਦਿੱਤਾ ਜਾਵੇ, ਇਹ ਚੀਜ਼ ਹੈ ਠੀਕ ਹੈ ਕਿ ਅ, ਜਿਹੜਾ ਆਪਾਂ ਫ੍ਰੀ ਦੇ ਲਈ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਫ੍ਰੀ
ਮੈਂ ਤੁਹਾਡੀ ਗੱਲ ਸਮਝ ਗਿਆ। ਦੇਖੋ, ਤੁਸੀਂ ਦੇਖੋ ਵੀ ਪੰਜਾਬ ਦੀ ਸਰਕਾਰ ਜਿਹੜੀ ਪਹਿਲਾਂ ਸੀ, ਉਹ ਕਿੰਨੇ ਵੱਡੇ ਵੱਡੇ ਸਰਮਾਏਦਾਰਾਂ ਨੂੰ ਮਾਫ ਕਰਕੇ ਗਈ ਲੋਨ।
ਕੇਂਦਰ ਦੀ ਸਰਕਾਰ ਵੱਡੇ ਵੱਡੇ ਕਾਰਪੋਰੇਟਾਂ ਨੂੰ ਸੈਂਕੜੇ ਹਜ਼ਾਰਾਂ ਕਰੋੜ ਦੇ ਲੋਨ ਮਾਫ ਕਰਕੇ ਗਈ ਹੈ। ਆ ਪਿਛਲਾ ਇੱਥੋਂ ਤਿੰਨ ਮਹੀਨੇ ਦਾ ਮੁੱਖ ਮੰਤਰੀ ਸੀ ਚਰਨਜੀਤ ਚੰਨੀ, ਉਹ ਦੋ ਹਜ਼ਾਰ ਬਾਈ ਚ ਸੌ ਕਰੋੜ ਰੁਪਈਆ ਬਲੈਕ ਲਿਸਟਡ ਐਜੂਕੇਸ਼ਨਲ ਇੰਸਟੀਚਿਊਸ਼ਨ ਨੂੰ ਮਾਫ ਕਰਕੇ ਗਿਆ, ਜਦ ਕਿ ਉਹਨਾਂ ਇੰਸਟੀਚਿਊਸ਼ਨ ਤੇ ਕਾਰਵਾਈ ਹੋਣੀ ਚਾਹੀਦੀ ਸੀ ਕਿਉਂਕਿ ਉਹਨਾਂ ਨੇ ਗਰੀਬਾਂ ਦੇ ਬੱਚਿਆਂ ਦੀ ਫੀਸਾਂ ਦਾ ਪੈਸਾ ਖਾਧਾ ਸੀ। ਉਹਨਾਂ ਨੂੰ ਸੌ ਕਰੋੜ ਮਾਫ ਕੀਤਾ, ਉਹ ਮਾੜੀ ਗੱਲ ਆ। ਇੱਧਰ ਆਮ ਆਦਮੀ ਪਾਰਟੀ ਸਰਕਾਰ ਨੇ ਜ਼ਰੂਰਤਮੰਦ ਆਮ ਲੋਕਾਂ ਨੂੰ, ਜਿਨ੍ਹਾਂ ਦੀ ਘਰ ਦੀ ਜਿਹੜੀ ਵਰਤੋਂ ਆ ਉਹ ਛੇ ਸੌ ਯੂਨਿਟ ਪ੍ਰਤੀ ਦੋ ਮਹੀਨੇ ਹੁੰਦੀ ਆ, ਉਹਨਾਂ ਨੂੰ ਮਾਫ ਕੀਤਾ। ਹੁਣ ਜਿਹੜੇ ਬਹੁਤ ਸਰਦੇ ਪੁੱਜਦੇ ਆ ਉਹਨਾਂ ਦੇ ਤਾਂ ਯੂਨਿਟ ਹੀ ਹਜ਼ਾਰ ਹਜ਼ਾਰ ਫੂਕ ਹੁੰਦੇ ਆ, ਦੋ ਦੋ ਹਜ਼ਾਰ, ਉਹਨਾਂ ਨੂੰ ਥੋੜ੍ਹੀ ਮਾਫ ਕੀਤਾ। ਜਿਹੜੇ ਵਾਕਈ ਮਿਡੋਕਰ ਆ, ਆਮ ਘਰ ਆ, ਉਹਨਾਂ ਨੂੰ ਮਾਫ ਹੋਇਆ। ਚਲੋ ਸ਼ੁਕਰ ਕਰੋ ਬਈ ਸਰਕਾਰ ਦੇ ਖਜ਼ਾਨੇ ਚੋਂ ਆਮ ਲੋਕਾਂ ਨੂੰ ਕੁਝ ਮਿਲਿਆ ਤਾਂ ਹੈ, ਨਹੀਂ ਤਾਂ ਕੁਝ ਵੀ ਨਹੀਂ ਮਿਲਦਾ ਸੀ। ਸੋ ਦੂਜੀ ਗੱਲ ਇਹ ਆ ਨੌਕਰੀਆਂ ਦੀ। ਦੇਖੋ, ਪੰਜਾਬ 'ਚ ਸਾਡੀਆਂ ਨੌਕਰੀਆਂ ਘਟਾ ਦਿੱਤੀਆਂ ਗਈਆਂ ਇੱਕ ਸਾਜ਼ਿਸ਼ ਕਰਕੇ। ਸਾਡੇ ਕੋਲ ਜਿੰਨੇ ਵੀ ਮਹਿਕਮੇ ਹੁੰਦੇ ਸੀ, ਟੈਲੀਕਾਮ, ਰੇਲਵੇ, ਬੈਂਕਿੰਗ ਤੇ ਇੰਸ਼ੋਰੈਂਸ ਸੈਕਟਰ, ਉਹ ਸਾਰਾ ਹੀ ਪਬਲਿਕ ਸੈਕਟਰ ਤੋਂ ਪ੍ਰਾਈਵੇਟ ਸੈਕਟਰ ਬਣਾਤਾ, ਪ੍ਰਾਈਵੇਟ ਨੂੰ ਦੇ ਦਿੱਤਾ। ਉਹਦੇ ਨਾਲ ਸਾਰੀਆਂ ਨੌਕਰੀਆਂ ਖਤਮ ਹੋ ਗਈਆਂ। ਤਾਂ ਫਿਰ ਤਾਂ ਹੀ ਸਾਡੇ ਮੁੰਡੇ ਬਾਹਰ ਜਾਂਦੇ ਆ ਵਿਚਾਰੇ, ਕੋਈ ਕੋਈ ਦੁਬਈਆਂ 'ਚ ਜਾਂਦਾ, ਅਰਬਾਂ 'ਚ ਜਾਂਦਾ, ਕੋਈ ਜ਼ਿਆਦਾ ਰਿਸਕ ਲੈ ਕੇ ਜ਼ਿਆਦਾ ਪੈਸੇ ਕਰਕੇ ਬਾਹਰ ਜਾਂਦੇ ਆ।
ਵਿਦੇਸ਼ਾਂ 'ਚ ਜਾ ਰਹੇ ਆ, ਮਾਸਕਟ, ਦੁਬਈ, ਕਿਉਂਕਿ ਇਹਨਾਂ ਲੋਕਾਂ ਕੋਲ।
ਸੋ ਇੱਥੇ ਨੌਕਰੀ ਸਰਕਾਰਾਂ ਦੀ ਪਾਲਿਸੀ ਕਰਕੇ ਨਹੀਂ ਮਿਲ ਰਹੀ। ਹੁਣ ਸਰਕਾਰ ਆਈ ਆ ਭਗਵੰਤ ਸਿੰਘ ਮਾਨ ਹੋਰਾਂ ਦੀ, ਤੁਸੀਂ ਵੇਖੋ ਵੀ ਚੁਤਾਲੀ ਹਜ਼ਾਰ ਨੌਕਰੀ ਆ ਦੋ ਸਾਲਾਂ 'ਚ ਹੀ ਦੇ ਦਿੱਤੀ ਆ, ਔਰ ਦਿੱਤੀ ਵੀ ਮੈਰਿਟ ਦੇ ਉੱਤੇ ਇਮਾਨਦਾਰ ਤਰੀਕੇ ਨਾਲ ਦਿੱਤੀ ਹੈ। ਹੁਣ ਅਗਲੇ ਸਾਲ 'ਚ ਇਹਨਾਂ ਦਾ ਇੱਕ ਲੱਖ ਹੋਰ ਸਰਕਾਰੀ ਨੌਕਰੀ ਦੇਣ ਦਾ ਟਾਰਗੇਟ ਆ। ਇਹ ਲੋਕਾਂ ਤੱਕ ਗੱਲ ਜਾਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਨੇ ਜਿਸ ਵੇਲੇ ਸਰਕਾਰ ਬਣਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ ਡਿਪਟੀ ਸੀਐਮ ਦਾ, ਐਸਸੀ ਭਾਈਚਾਰੇ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਕਿ ਸਾਨੂੰ ਡਿਪਟੀ ਸੀਐਮ ਦੇ ਲਈ ਗੱਲ ਕੀਤੀ ਗਈ ਸੀ ਤੇ ਸਾਨੂੰ ਡਿਪਟੀ ਸੀਐਮ ਨਹੀਂ ਬਣਾਇਆ ਗਿਆ। ਤੇ ਇਹ ਜਿਹੜੀ ਆ ਇਹ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਤੁਹਾਡੇ, ਉਹ ਵੀ ਇਹ ਗੱਲ ਕਹਿੰਦੇ ਨਜ਼ਰ ਵੀ ਆਉਂਦੇ ਨੇ, ਦੋਸ਼ ਵੀ ਲਗਾਉਂਦੇ ਨੇ ਤੁਹਾਡੇ ਇਹਦੇ ਬਾਰੇ।
ਦੇਖੋ, ਮੈਂ ਤਾਂ ਮੇਰੀ ਸੋਚ ਹੋ ਰਿਹਾ ਸ਼ੁਰੂ ਤੋਂ ਹੋਣੀ ਨਹੀਂ। ਮੇਰੇ ਤੁਸੀਂ ਪੰਜ ਸਾਲ ਦੇ ਦਸ ਸਾਲ ਦੇ ਬਿਆਨ ਕੱਢ ਕੇ ਦੇਖ ਲਓ। ਜ਼ਰੂਰੀ ਨਹੀਂ ਬਈ ਦਲਿਤਾਂ ਦੀ ਭਲਾਈ ਕੋਈ ਦਲਿਤ ਹੀ ਕਰੂਗਾ। ਹੁਣ ਰਾਮਨਾਥ ਕੋਵਿੰਦ ਵੀ ਤਾਂ ਦਲਿਤ ਸੀ ਜਿਹੜਾ ਰਾਸ਼ਟਰਪਤੀ ਬਣਾਇਆ ਸੀ, ਉਹਨੇ ਕੀ ਕਰ ਲਿਆ, ਹਨਾ? ਅੱਛਾ, ਚਰਨਜੀਤ ਚੰਨੀ ਬਣਿਆ ਸੀ ਤਿੰਨ ਮਹੀਨੇ ਲਈ, ਉਹ ਕੁਝ ਵੀ ਨਹੀਂ ਕਰ ਸਕਿਆ। ਉਹ ਸਗੋਂ ਕਿ ਸਰਮਾਏਦਾਰਾਂ ਦੇ ਪੈਸੇ ਮਾਫ ਕਰ ਗਿਆ, ਉਹ ਸਗੋਂ ਆ ਕੇ ਕਰਪਸ਼ਨ ਕਰ ਗਿਆ, ਉਹ ਦਸ ਦਸ ਕਰੋੜ ਰੁਪਈਆ ਉਹਦੇ ਘਰੋਂ ਮਿਲਿਆ, ਕੀ ਫਾਇਦਾ? ਭਗਵੰਤ ਮਾਨ ਜਿਹੜਾ ਲੀਡਰ ਆ, ਥੱਲੇ ਉੱਠਿਆ, ਇਹਨਾਂ ਨੂੰ ਸਾਰੇ, ਚਾਹੇ ਉਹ ਦਲਿਤ ਹੋਣ ਚਾਹੇ ਦੂਜੇ ਹੋਣ, ਸਾਰਿਆਂ ਦੀਆਂ ਮੁਸ਼ਕਲਾਂ ਦਾ ਪਤਾ।
ਤੇ ਜਦੋਂ ਵੀ ਨਾ ਕੋਈ ਸਹੂਲਤ ਮਿਲਣੀ ਚਾਹੀਦੀ ਸੀ।
ਜੀ, ਗੱਲ ਵਾਅਦੇ ਦੀ ਕੀਤੀ ਗਈ ਸੀ, ਵਾਅਦਾ ਵਾਅਦਾ ਕੀਤਾ ਗਿਆ ਸੀ ਕਿ ਡਿਪਟੀ ਸੀਐਮ ਲਾਵਾਂਗੇ, ਨਹੀਂ ਲਗਾਇਆ ਗਿਆ।
ਕੀ ਕਰੂਗਾ ਡਿਪਟੀ ਸੀਐਮ? ਮੈਂ ਤਾਂ ਕਹਿੰਦਾ ਗਲਤ ਵਾਅਦਾ ਸੀ। ਕੀ ਕਰੂਗਾ ਕੀ ਲੋਕਾਂ ਨੂੰ? ਚਲੋ ਮੰਨ ਲਓ ਕੱਲ ਨੂੰ ਡਿਪਟੀ ਸੀਐਮ ਲੱਗ ਜਾਂਦਾ ਕੋਈ, ਪਰ ਜੇ ਲੋਕਾਂ ਨੂੰ ਉਹਦਾ ਤੁਹਾਨੂੰ ਕੋਈ ਫਾਇਦਾ ਨਾ ਹੋਊਗਾ, ਇਹਨਾਂ ਨੂੰ ਕੋਈ ਫਾਇਦਾ ਨਹੀਂ, ਮੈਨੂੰ ਕੀ ਫਾਇਦਾ, ਆਪਾਂ ਨੂੰ ਕੀ ਫਾਇਦਾ? ਜ਼ਹਿਨੀ ਤੌਰ ਤੇ ਜਿਹੜਾ ਕੋਈ ਫਾਇਦਾ ਹੋਣਾ ਉਹਦਾ ਕੋਈ ਪ੍ਰੈਕਟੀਕਲ ਫਾਇਦਾ। ਭਗਵੰਤ ਸਿੰਘ ਮਾਨ ਨੂੰ ਸਾਰੇ ਆਪਣਾ ਸਮਝਦੇ ਆ ਤੇ ਆਪਣਾ ਹੀ ਕੋਈ ਕੁਛ ਕਰ ਸਕਦਾ ਹੈ।
ਆਪਣੇ ਵਿਰੋਧੀ ਲੀਡਰ ਜਿਹੜੇ ਤੁਸੀਂ ਚਰਨਜੀਤ ਚੰਨੀ ਨੇ, ਮਹਿੰਦਰ ਸਿੰਘ ਕੇਪੀ, ਤੁਹਾਡੀ ਪਾਰਟੀ ਜਿਹੜੀ ਤੁਸੀਂ ਛੱਡ ਕੇ ਗਏ ਸੀ ਤੇ ਉਹਦੇ ਵਿੱਚ ਉਹਨਾਂ ਨੇ ਐਂਟਰ ਕਰ ਲਿਆ ਤੇ ਮਹਿੰਦਰ ਸਿੰਘ ਕੇਪੀ ਹੋ ਗਏ ਤੇ ਸੁਸ਼ੀਲ ਰਿੰਕੂ ਜਿਹੜੇ ਤੇ ਬੀਐਸਪੀ ਦੇ ਬਲਵਿੰਦਰ ਕੁਮਾਰ, ਉਹਨਾਂ ਸਾਰਿਆਂ ਦੇ ਵਿੱਚੋਂ ਤੁਸੀਂ ਆਪਣੇ ਮੁਕਾਬਲੇ ਦੇ ਵਿੱਚ ਕਿਹਨੂੰ ਗਿਣਦੇ ਆ?
ਦੇਖੋ, ਉਹਨਾਂ ਦਾ ਹੈਗਾ ਆਪਸੀ ਮੁਕਾਬਲਾ। ਉਹ ਆ ਜਾਣ ਦੂਜੇ ਤੇ, ਉਹ ਆ ਜਾਣ ਤੀਜੇ ਤੇ, ਉਹ ਆ ਜਾਣ ਚੌਥੇ ਤੇ, ਜਿੱਤਣਾ ਤਾਂ ਆਹ ਜਿਹੜੀ ਜਨਤਾ ਹੈ ਨਾ, ਆਮ ਆਦਮੀ ਪਾਰਟੀ ਨੇ ਜਿੱਤਣਾ। ਹਾਂ, ਭਾਵੇਂ ਇਹਨਾਂ ਨੇ ਖੜੇ ਮੈਨੂੰ ਕੀਤਾ, ਪਰ ਕੰਮ ਸਾਰਾ ਇਹਨਾਂ ਦਾ ਹੀ ਆ, ਜਿੱਤਣਾ ਵੀ ਇਹਨਾਂ ਨੇ ਹੀ ਆ। ਰੌਣਕਾਂ ਤਾਂ ਦੇਖੋ ਪਿੰਡਾਂ 'ਚ, ਕੰਮ ਤਾਂ ਦੇਖੋ ਨਾ ਵਲੰਟੀਅਰਸ ਦਾ। ਸੋ ਇਹ ਪਾਰਟੀ ਨੇ ਜਿੱਤਣਾ ਆ, ਕੰਮ ਕੀਤੇ ਆ। ਗਾਂਹ ਮੇਰੀ ਜ਼ਿੰਮੇਵਾਰੀ ਲੱਗੂਗੀ, ਮੈਂ ਹੋਰ ਵੀ ਕੰਮ ਕਰਾ ਕੇ ਦਿਖਾਊਂਗਾ, ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗਾ।
ਜੀ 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 ਤੇ ਚੰਨੀ ਚੰਨੀ ਸਾਹਿਬ ਜਿਹੜੇ ਆ ਉਹ ਆਮ ਆਦਮੀ ਕਰਦੇ ਨਜ਼ਰ ਆਉਂਦੇ ਆ ਤੇ ਕਾਫੀ ਆਪਣੇ ਆਪ ਦੇ ਵਿੱਚ ਜਦੋਂ ਵੀ ਕਿਤੇ ਜਾਂਦੇ ਨੇ ਤੇ ਉਹ ਕਹਿੰਦੇ ਕਿ ਟੀਨੂ ਜਿਹੜਾ ਆ ਇਹ ਦੂਸਰੀ ਪਾਰਟੀ ਆ, ਦਲ ਬਦਲੂ ਆ, ਤੇ ਇਹ ਦੋਸ਼ ਵੀ ਤੇ ਕਾਫੀ ਜਿੱਦਣ ਪਹਿਲੇ ਦਿਨ ਉਹਨਾਂ ਨੇ ਐਂਟਰੀ ਵੀ ਲਈ ਸੀ ਤਾਂ ਬੜਾ ਜ਼ਬਰਦਸਤ ਜਿਹੜਾ ਭਾਸ਼ਣ ਦਿੱਤਾ ਸੀ ਉਹਨਾਂ ਨੇ।
ਦਲ ਬਦਲੂ। ਅੱਛਾ, ਜੇ ਮੈਂ ਨਾ ਜੇ ਮੈਂ ਨਾ ਲੜਦਾ ਜਾਂ ਮੈਂ ਕਿਸੇ ਹੋਰ ਵੱਲੋਂ ਲੜਦਾ, ਫਿਰ ਉਹਨਾਂ ਨੇ ਕਹਿਣਾ ਸੀ ਬੰਦਾ ਬਹੁਤ ਚੰਗਾ ਹੈ, ਉਹ ਸ਼ੈਤਾਨ। ਹੁਣ ਮੈਂ ਉਹਨਾਂ ਦੇ ਜਦੋਂ ਮੈਂ ਉਹਨਾਂ ਦੇ ਖਿਲਾਫ ਲੜ ਰਿਹਾ, ਉਹਨਾਂ ਨੂੰ ਪਤਾ ਵੀ ਇਹਨੇ ਮੈਨੂੰ ਹਰਾ ਦੇਣਾ, ਇਸ ਕਰਕੇ ਉਹਨੂੰ ਮੇਰੇ ਵਿੱਚ ਇਹੀ ਨੁਕਸ ਦਿਸ ਰਿਹਾ। ਮੇਰੇ 'ਚ ਨੁਕਸ ਕੱਢੇ ਬਈ ਮੈਂ ਕੋਈ ਕਰਪਸ਼ਨ ਕੀਤੀ ਹੋਵੇ, ਮੈਂ ਕੋਈ ਜਾਲਸਾਜ਼ੀ ਕੀਤੀ ਹੋਵੇ, ਮੈਂ ਕੋਈ ਕਿਸੇ ਨਾਲ ਧੱਕਾ ਕੀਤਾ ਹੋਵੇ, ਹਨਾ, ਉਹ ਨੁਕਸ ਕੱਢੇ। ਹੁਣ ਉਦੋਂ ਕਿ ਮੇਰੇ ਮੇਰੇ ਵਾ ਮੇਰੇ ਖਿਲਾਫ ਕਹਿਣ ਲਈ ਗੱਲ ਹੈ ਨਹੀਂ ਉਹਨਾਂ ਕੋਲ, ਜਦ ਕਿ ਲੋਕਾਂ ਕੋਲ ਮੇਰੇ ਕੋਲ ਉਹਨਾਂ ਦੇ ਖਿਲਾਫ ਉਹ ਚੀਫ ਮਿਨਿਸਟਰ ਰਹੇ ਤਿੰਨ ਮਹੀਨੇ ਦੇ, ਮੰਤਰੀ ਰਹੇ, ਉਹਨਾਂ ਨੇ ਸਾਡੀ ਆਦਮਪੁਰ ਦੀ ਆਈਟੀਆਈ ਬੰਦ ਕੀਤੀ ਸਿਰਫ ਮੇਰੇ ਨਾਲ ਬਦਲਾ ਲਊ ਭਾਵਨਾ ਨਾਲ। ਬੱਚਿਆਂ ਦੀ ਆਈਟੀਆਈ ਬੰਦ ਕਰਤੀ। ਦਸ ਦਸ ਕਰੋੜ ਰੁਪਈਆ ਚੰਨੀ ਜੀ ਦੇ ਘਰੋਂ ਮਿਲਿਆ ਕੈਸ਼। ਫਿਰ ਦੱਸੋ ਵੀ ਕੀ ਤਰਕ ਆ, ਲੌਜਿਕ ਆ ਕੀ ਜਲੰਧਰ 'ਚ ਲੀਡਰ ਮੁੱਕ ਗਏ ਸੀ, ਕੈਂਡੀਡੇਟ ਖਤਮ ਹੋ ਗਏ ਸੀ? ਅੱਜ ਕਾਂਗਰਸ ਪਾਰਟੀ ਦੇ ਵਰਕਰ ਲੀਡਰ ਨਿਰਾਸ਼ ਆ। ਉਹ ਕਹਿੰਦੇ ਵੀ ਸਾਡੀ ਤਾਂ ਪੁੱਛਗਿੱਛ ਹੀ ਹੈ ਨਹੀਂ ਬਈ ਇੱਕ ਸੌ ਸੱਠ ਕਿਲੋਮੀਟਰ ਦੂਰ ਤੋਂ ਉਮੀਦਵਾਰ ਲਿਆ ਕੇ ਇੱਥੇ ਲੜਾਤਾ, ਜਿਹਦੇ ਕੱਪੜੇ ਦਾਗੀ ਆ, ਜਿਹਦਾ ਕੰਮ ਦਾਗੀ ਆ, ਜਿਹਦੇ ਚੋਲੇ ਦੇ ਉੱਤੇ ਦਾਗ ਆ ਕਰਪਸ਼ਨ ਦੇ ਤੇ ਕਰੈਕਟਰ ਦੇ। ਪੋਸਟਰ ਲੱਗੇ ਉੱਥੇ, ਮੈਂ ਥੋੜੀ ਲਾਏ ਆ, ਉਹ ਇਹਨਾਂ ਦੇ ਕਾਂਗਰਸ ਦੇ ਵਿਧਾਇਕ ਜਿਹੜੇ ਉਹ ਹੀ ਤਾਂ ਬੋਲ ਰਹੇ ਸਾਰਾ ਕੁਝ।
ਆਪਾਂ ਅੱਜ ਕੱਲ੍ਹ ਸਕੂਲਾਂ 'ਚ ਨਾ ਬੱਚਿਆਂ ਨੂੰ ਸਿਖਾਉਣ ਲੱਗ ਗਏ ਆ ਬਈ ਜੇ ਬੱਚਿਆਂ ਦੇ ਨਾਲ ਕੋਈ ਗਲਤ ਗਲਤ ਤਰੀਕੇ ਨਾਲ, ਬੈਡ ਟੱਚ, ਗੁੱਡ ਟੱਚ। ਤੇ ਇੱਕ ਮੈਂ ਤਾਂ ਇਹ ਸਮਝਦਾ ਬਈ ਸੋਨੀਆ ਗਾਂਧੀ ਜੀ ਨੂੰ ਮਤਲਬ ਇਸ ਗੱਲੋਂ ਥੋੜ੍ਹਾ ਜਿਹਾ ਸਤਰਕ ਰਹਿਣਾ ਚਾਹੀਦਾ, ਸਤਰਕ, ਕਿਉਂਕਿ ਚਰਨਜੀਤ ਚੰਨੀ ਨੂੰ ਬੱਚਿਆਂ ਨੂੰ ਟੱਚ ਕਰਨ ਦੇ ਤੌਰ ਤਰੀਕੇ ਨਹੀਂ ਪਤੇ। ਉਹਨਾਂ ਨੂੰ ਇਹ ਨਹੀਂ ਪਤਾ ਬੈਡ ਟੱਚ ਕਿਹੜਾ ਹੁੰਦਾ ਤੇ ਗੁੱਡ ਟੱਚ ਕਿਹੜਾ ਹੁੰਦਾ। ਹੁਣ ਤਾਂ ਬੱਚਿਆਂ ਨੂੰ ਸਿਖਾਇਆ ਜਾਂਦਾ। ਸੋ ਇਸ ਕਰਕੇ ਇਹੋ ਜਿਹੇ ਉਮੀਦਵਾਰ ਨੂੰ ਲੋਕੀ ਬਿਲਕੁਲ ਵੋਟਾਂ ਨਹੀਂ ਪਾਉਣਗੇ। ਇਹ ਨਿਰਾਦਰ ਹੋਏਗਾ ਜਲੰਧਰ ਦੀ ਜਨਤਾ ਦਾ ਤੇ ਲੋਕਤੰਤਰ ਸਿਸਟਮ ਦਾ ਵੀ ਜੇ ਇਹੋ ਜਿਹੇ ਬੰਦੇ ਨੂੰ ਵੋਟਾਂ ਪੈਂਦੀਆਂ ਤਾਂ।
ਪਵਨ ਟੀਨੂੰ ਜੀ ਸਾਡੇ ਨਾਲ ਜੁੜੇ ਹੋਏ ਸੀ ਤੇ ਉਹਨਾਂ ਨੇ ਕਿਹਾ ਕਿ ਸਾਡੀ ਜਿੱਤ ਪੱਕੀ ਹੈ, ਬਾਕੀ ਜਿੰਨੇ ਵੀ ਉਮੀਦਵਾਰ ਹੈ, ਕੋਈ ਪਹਿਲੇ ਤੇ ਆ ਜਾਵੇ, ਦੂਜੇ ਤੇ ਆ ਜਾਵੇ। ਕੈਮਰਾਮੈਨ ਸੁਭਾਸ਼ ਸ਼ਰਮਾ ਦੇ ਨਾਲ Zero Line News ਤੋਂ ਦਵਿੰਦਰ ਕੁਮਾਰ।